ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਪਹੁੰਚ ਗਏ ਜੀ ਅਸੀਂ ਖਮਾਣੋ। ਖਮਾਣੋ ਤੋਂ ਫਿਰ ਮਾਮਾ ਕਹਿੰਦਾ ਵੀ ਮੈਂ ਜਾਣਾ ਪਹਿਲੀ ਵਾਰ ਤੇਰੇ ਸਹੁਰਿਆਂ ਘਰ, ਵੀ ਫਲ ਫਰੂਟ ਜ਼ਰੂਰ ਲੈ ਕੇ ਜਾਣਾ। ਤੇ ਜੈਸਮੀਨ ਗਈ ਹੈ ਜੀ, ਦੇਖਦੇ ਹਾਂ ਅੰਗੂਰ ਲੈ ਕੇ ਆਉਂਦੀ, ਕੇਲੇ ਲੈ ਕੇ ਆਉਂਦੀ, ਸੇਬ ਲੈ ਕੇ ਆਉਂਦੀ, ਕਿਆ ਲੈ ਕੇ ਆਉਂਦੀ ਹੁਣ I don't know. ਉਹ ਗਈ ਵੀ ਹੈ ਜੀ ਸਮਾਨ ਲੈਣ। ਤੇ ਜਦ ਤੱਕ ਇੱਧਰ ਮਿਲੋ ਮਾਮੇ ਨੂੰ ਵੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਮਾਮੇ।
ਹਾਂਜੀ।
ਤੂੰ ਤਾਂ ਯਾਰ ਸੌਂ ਗਿਆ, ਡਰਾਈਵਰ ਬੰਦਾ ਗੱਡੀ 'ਚ ਸੌਂਦਾ ਨਹੀਂ ਹੁੰਦਾ।
ਤਬੀਅਤ ਨਹੀਂ ਹੈ ਠੀਕ।
ਹਾਂ, ਮਾਮੇ ਦਾ ਅਸੀਂ ਜ਼ੋਰ ਲਵਾਤਾ ਜੀ ਜ਼ਿਆਦਾ ਟੀਨਾਂ 'ਚ ਉੱਤੇ। ਹਾਂ। ਮਾਮਾ ਕਹਿੰਦਾ ਵੀ ਮੈਂ ਤਾਂ ਚਾਰਦਾ ਬੱਕਰੇ ਉੱਤੇ, ਹਾਂ ਤੁਸੀਂ ਮੈਨੂੰ ਫਸਾਤਾ ਟੀਨਾ ਪੱਤਰਿਆਂ 'ਚ।
ਟੀਨਾ ਚ।
ਪੱਤਰੇ ਹੀ ਕਹਿੰਦਾ, ਟੀਨਾ ਤਾਂ ਕਹਿੰਦੇ ਨਹੀਂ ਮਾਮਾ, ਪੱਤਰੇ ਕਹਿੰਦਾ ਇਹਨਾਂ ਨੂੰ। ਹਾਂ ਚੱਲ ਵੀ ਮਾਮੇ ਦਾ ਸਰੀਰ ਵੀ ਹਲਕਾ ਥੋੜਾ ਜਿਹਾ, ਹੁਣ ਹੈਵੀ ਵਰਕ ਕਰ ਨਹੀਂ ਸਕਦਾ। ਚੱਲ ਮਾਮੇ ਨੇ ਝੱਟ ਮਰਾਈ ਪੂਰੀ ਸਾਡੇ ਨਾਲ, ਐਵੇਂ ਕਹਿੰਦੇ ਜੀ ਬਹੁਤ ਜ਼ੋਰ ਲਵਾਇਆ, ਤਾਂ ਅਸੀਂ ਅੱਧ ਤੱਕ ਕੰਮ ਖਿੱਚ ਲੈ ਗਏ। ਤੇ ਬਾਕੀ ਇੱਧਰ ਮਿਲੋ ਜੀ ਕਰਨਵੀਰ ਸਿੰਘ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਆ ਕੇ ਲੱਟੂ ਜਿਹਾ ਚੱਕੀ ਬੈਠਾ ਹੱਥ 'ਚ ਤੂੰ। ਅੱਛਾ, ਇਹ ਲਈ ਬੈਠਾ ਜੀ ਸਪੀਕਰ। ਤੇ ਜੈਸਮੀਨ ਵੀ ਆ ਗਈ।
ਸ਼ੂਭ ਦੇ ਫੇਵਰਿਟ ਕੇਲੇ ਲੈ ਕੇ ਆਈ ਆ।
ਅੱਛਾ, ਸ਼ੁਭ ਦੇ ਫਿਰ ਕਿਆ ਰੇਟ ਦਿੱਤਾ, ਕਿਆ ਕੁਛ ਹੈ?
ਮੇਰੇ ਫੇਵਰੇਟ ਹੁਣ।
100 ਦੇ 2 ਕਿਲੋ ਆ ਲੋ।
100 ਤੂੰ ਤੈਨੂੰ ਕਿਹੜੇ ਹਿਸਾਬ ਨਾਲ ਤੈਨੂੰ ਖੁੱਲੇ ਹੀ ਦੇਤੇ, ਸਾਰੇ ਖੁੱਲੇ ਫਿਰਦੇ ਤਾਂ।
ਨਹੀਂ, ਉਹਨਾਂ ਨੇ ਉਹ ਦੇੜ ਕੇ ਦਿੱਤੇ ਆ,
ਹਾਂ। ਚਲੋ।
ਮੇਰੇ ਸਾਹਮਣੇ ਦਿੱਤੇ ਆ।
ਚਲੋ ਤਾਂ ਠੀਕ ਆ। ਜਿਹੜੇ ਗੁੱਛਾ ਹੁੰਦਾ ਨਾ ਗੁੱਛਾ, ਉਹਦੀ ਗੱਲ ਕੁਛ ਹੋਰ ਹੁੰਦੀ, ਜਿਹੜਾ ਇਕੱਲੇ ਇਕੱਲੇ ਹੋ ਜਾਂਦੇ ਆ ਉਹਦੀ ਗੱਲ ਕੁਛ ਹੋਰ ਹੋ ਜਾਂਦੀ ਆ।
ਤਾਰ ਕੇ
ਇਹ ਆਪਣੇ ਪਰਿਵਾਰਾਂ ਪਰ ਵੀ ਮੈਟਰ ਕਰਦਾ ਕੰਮ, ਵੀ ਜਦ ਤੱਕ ਆਪਾਂ ਇਕੱਠੇ ਆ ਤਾਂ ਬੱਲੇ ਬੱਲੇ ਆ, ਜਦ ਖਿਲਰ ਗਏ ਫਿਰ ਸਭ ਦੇ ਆਪਣੇ ਆਪਣੇ ਰਸਤੇ ਹੋ ਜਾਂਦੇ ਆ, ਸਭ ਦੇ ਆਪਣੀ ਆਪਣੀ ਸੋਚਣ ਸ਼ਕਤੀ ਹੋ ਜਾਂਦੀ ਆ।
ਫੇਰ ਕੱਲੇ ਕੱਲੇ ਆ। ਮਾਮੂ।
ਵੀ ਪਰਮਾਤਮਾ ਵੈਸੇ ਸਾਰਿਆਂ ਨੂੰ ਭਾਈ ਇਕਜੁੱਟ ਰਹਿਣ, ਇੱਕ ਮੁੱਠੀ ਦੇ ਵਿੱਚ ਰਹਿਣ, ਇੱਕ ਪਰਿਵਾਰ ਦਾ ਜਿਹੜਾ ਮੋਹਰੀ ਹੁੰਦਾ ਉਹਦੀ ਛਤਰ ਛਾਇਆ ਥੱਲੇ ਰਹਿਣ, ਉਹਦਾ ਕਹਿਣਾ ਮੰਨਣ, ਤਾਂ ਵਧੀਆ ਪਰਿਵਾਰ ਚੱਲਦਾ। ਬਾਕੀ ਤਾਂ ਹਾਲਾਤ ਤੁਹਾਨੂੰ ਪਤਾ ਹੀ ਹੈ।
ਕੋਈ ਨੀ ਕੋਈ ਨੀ, ਮੇਰੇ ਆਸ਼ੀਰਵਾਦ ਇਕੱਠੇ ਰਹੋਗੇ।
ਹਾਂ, ਬਾਕੀ ਤੁਹਾਨੂੰ ਹਾਲਾਤਾਂ ਦਾ ਤਾਂ ਪਤਾ ਵੀ ਕਿੱਦਾਂ ਦੇ ਚੱਲਦੇ, ਕਿੱਦਾਂ ਦੇ ਨਹੀਂ। ਤੇ ਹੁਣ ਮਿਲਦੇ ਚੱਲ ਕੇ ਤੁਹਾਨੂੰ ਭਾਂਬਰੀ। ਪਹੁੰਚ ਗਏ ਜੀ। ਹਾਂ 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 ਹਾਂ, ਕਿਆ ਕਰਦੀ ਹੈ ਇਹ, ਕਿਆ ਕਰਦੀ ਹੈ?
ਪਾਪਾ ਮੈਂ ਕਿਹਾ ਕਰਨ, ਸਤਿ ਸ਼੍ਰੀ ਅਕਾਲ ਪੁੱਤ। ਮਾਸੀ, ਸਤਿ ਸ੍ਰੀ ਅਕਾਲ।
ਮੈਂ ਲੂੰਗਾ, ਮੈਂ ਲੂੰਗਾ, ਮੈਂ ਲੂੰਗਾ।
ਮਾਮਾ ਜੀ, ਸਤਿ ਸ਼੍ਰੀ ਅਕਾਲ।
ਮਾਮੀ, ਸਤਿ ਸ੍ਰੀ ਅਕਾਲ।
ਠੀਕ ਆ।
ਸਤਿ ਸ਼੍ਰੀ ਅਕਾਲ ਜੀ, ਹੈਪੀ ਬਰਥਡੇ ਜੀ।
Thank you ਜੀ, thank you, thank you ਜੀ, thank you. ਮੈਨੂੰ ਤਾਂ ਯਾਦ ਨਹੀਂ ਤਾਂ ਵੀ ਮੇਰਾ ਬਰਥਡੇ। ਚਲੋ ਬੈਠੋ ਅੰਦਰ ਨੂੰ।
ਮੈਂ ਪੀਸ਼ ਪੀਸ਼।
ਹਾਂ। ਓਏ ਪੀਸ਼, ਤੂੰ ਤਾਂ ਸਤਿ ਸ੍ਰੀ ਅਕਾਲ ਪਾ ਦੇ ਇੱਧਰ।
ਉੱਚਾ ਜਗ੍ਹਾ ਬੋਲੇ।
ਇਹ ਮੈਨੂੰ ਸੁੱਤੀ ਉੱਠੀ ਲੱਗਦੀ ਆ।
ਮਾਮੂ ਨੂੰ, ਮਾਮੂ ਨੂੰ ਉਧਰ ਹੈਲੋ ਤਾਂ ਗੱਲ ਮਾਮੂ ਨੂੰ।
ਸੁੱਤੀ ਉੱਠੀ ਹੈ ਜੀ।
ਉਹ ਕੇਲੇ ਚੱਕ ਲੈ ਬਾਹਰ ਤੇ ਜਾਨਵਰ ਨਾ ਚੱਕ ਲੈ, ਜਿਵੇਂ ਆਪਾਂ ਸਾਰੇ ਅੰਦਰ ਵੜਨ ਲੱਗੇ ਆ, ਕਿਤੇ ਕਾਂ ਖਾਂਦੇ ਫਿਰਨ ਉਹਨਾਂ ਨੂੰ।
ਨਹੀਂ ਨਹੀਂ। ਹੋਰ ਘਰ ਠੀਕ ਠਾਕ ਸਾਰੇ?
ਆ ਤਾਂ ਫੋਨ ਕਰੇ ਹੀ ਨਹੀਂ ਘਰ।
ਕਰਿਆ।
ਹਾਂ।
ਨਾਨੂ, ਸਤਿ ਸ੍ਰੀ ਅਕਾਲ। ਠੀਕ ਆ।
ਡੈਡੀ, ਸਤਿ ਸ੍ਰੀ ਅਕਾਲ।
ਹਾਂਜੀ।
ਸਤਿ ਸ੍ਰੀ ਅਕਾਲ।
Happy birthday.
ਕਿਆ ਹਾਲ ਆ?
ਹੈਪੀ ਬਰਥਡੇ ਤੁਹਾਡਾ ਵੱਜਦਾ ਹੈ।
ਹਾਂ, ਹੈਪੀ ਬਰਥਡੇ ਵੱਜਦਾ ਮੇਰਾ ਅੱਜ।
ਹਾਂ,
ਹਾਂ।
ਹਾਂ, ਕਿਵੇਂ ਸਿਹਤ ਹੁਣ?
ਬਸ ਠੀਕ ਹੈ, ਜਿਵੇਂ ਹੈਗੀ ਹੁਣ ਤਾਂ ਤੁਸੀਂ ਪਤਾ ਹੀ ਹੈ ਤੈਨੂੰ।
ਹਾਂ,
ਕਿਹੜਾ ਟ੍ਰੈਂਡ ਬਣਾ ਲਿਆ?
ਹੈਂ,
ਇਹ ਤਾਂ ਜੱਟਾਂ ਵਾਲਾ ਟ੍ਰੈਂਡ ਆ, ਪਜਾਮੇ ਨਾਲ ਟੀ-ਸ਼ਰਟ ਪਾ ਕੇ ਆਇਆ ਮੈਂ।
ਪਜਾਮੇ ਦੇ ਨਾਲ ਟੀ-ਸ਼ਰਟ।
ਚੱਲ ਵਧੀਆ, ਜੋ ਚੱਲ ਗਿਆ ਚੱਲ ਗਿਆ।
ਹਾਂ, ਇਹਨੂੰ ਕਹਿੰਦਾ ਜੱਟਾਂ ਵਾਲਾ ਟ੍ਰੈਂਡ, ਜੋ ਆ ਗਿਆ ਲੋਟ ਪਾ ਲਓ ਬਸ।
ਬਸ ਬਸ ਬਸ।
ਇੱਥੇ ਕਿ ਆਪਾਂ ਨੂੰ ਕੋਈ ਦਿਖਾਵਾ ਦਿਖਾਉਣਾ।
ਨਾਲੇ ਹਾੜੀ ਦੇ ਦਿਨ ਹੈ, ਹੁਣ ਤਾਂ ਜਿਹੋ ਜਿਹਾ ਕੱਪੜਾ ਦੇਖਿਆ ਹੋਇਆ ਕੁਛ ਹੋ ਗਿਆ।
ਹਾਂ, ਆਇਆ ਫਿਰ ਗੱਲ ਸਹੀ ਹੈ।
ਹੈਂ, ਹੂੰ।
ਲੋ, ਮੈਂ ਠੰਡਾ ਲੈ ਕੇ।
ਤੇ ਹੁਣ ਠੰਡਾ
ਹਾੜੀ ਚ ਤਾਂ ਬੰਦਾ ਕੱਪੜੇ ਪਾਉਂਦਾ ਲੇਟ ਹੁੰਦਾ ਵਾ ਪਹਿਲਾਂ।
ਪਹਿਲਾਂ ਹੁੰਦਾ ਤੇ ਕੱਪੜੇ ਪਾਉਂਦੇ ਵੀ ਲੇਟ ਹੋ ਜਾਂਦੇ ਤੇ ਹੁਣ ਸਮਾਂ ਬਦਲ ਗਿਆ।
ਹਾਂ, ਹੁਣ ਜ਼ਮਾਨਾ ਬਦਲ ਗਿਆ।
ਹਾਂ, ਹੁਣ ਜ਼ਮਾਨਾ ਬਦਲ ਗਿਆ।
ਹਾਂ,
ਜਦ ਤਾਂ ਇਹ ਤਾਂ ਵੀ ਜਿਹੜੀ ਹਾੜੀ ਸੌਣੀ ਸੰਭਾਲ ਲਈ ਸੰਭਾਲ ਲਈ, ਪਰ ਆਹ ਮੌਸਮ ਦੇ ਅਕੋਰਡਿੰਗ ਹੁਣ ਵੀ ਉਹੀ ਕੰਮ ਹੋਇਆ ਪਿਆ ਜਿਵੇਂ ਜਿਹੜਾ
ਬਸ ਹੁਣ ਹੈ ਉਹੀ ਜਿਵੇਂ ਕੱਲ ਹੋ ਗਿਆ, ਕੱਲ ਗੋਲਾ ਕੋ ਮੀਂਹ ਪਿਆ ਬਹੁਤ।
ਤੁਹਾਡੇ ਪੈ ਗਏ ਜੀ। ਸਾਡੇ ਕਿ ਨਹੀਂ ਮੀਂਹ ਪਿਆ ਘੱਟ ਆ, ਗੋਲੇ ਗੂਲੇ ਨਹੀਂ ਪਏ ਗੋਲੇ।
ਸਾਡੇ ਤਾਂ ਗਾਹੋ ਬਰਾਂਡੇ ਫਿਰਦੇ ਨੇ, ਘੁੰਮਦੇ ਨੇ ਉੱਥੇ ਕੋਈ ਪਾਰ ਸਾਹਿਬ।
ਪਤਾ ਨਹੀਂ ਪਰਮਾਤਮਾ ਕਿਆ ਕਰਦਾ ਕਿਆ ਨਹੀਂ।
ਪਤਾ ਹੀ ਨਹੀਂ ਉਹਦੇ ਰੰਗਾਂ ਦਾ।
ਹਾਂ ਹਾਂ, ਆ ਕਿਆ ਕਰਦੀ ਹੈ ਟਿੱਡੀ ਜੀ?
ਹੂੰ
ਹਾਂ, ਆ ਚੱਲੇ ਕਰਨਾ ਰਾ ਚੱਲੇ ਰੀਤ ਦੋ ਜਣੇ।
ਪਹਾੜ ਨੂੰ ਜਾਈਏ?
ਹੂੰ
ਹਾਂ,
ਪੇਸ਼ ਅਸੀਂ, ਮੈਂ ਤੇ ਕਰਨ ਜਾਈਏ।
ਆ ਮਿਲ ਗਈ ਜੀ, ਮਿਲ ਗਈ ਚੈਨੀ ਮਿਲ ਗਈ ਹੈ।
ਮੇਰੀ ਗੱਲ ਸੁਣ, ਮੈਂ ਤੇ ਕਰਨ ਜਾਈਏ ਪਹਾੜ ਨੂੰ?
ਹੂੰ
ਨਾ
ਮੇਰਾ ਬੱਚਾ। ਪੇਸ਼ ਜਾਣ ਦੇ ਪਹਿਲਾਂ, ਜਾਣ ਦੇ, ਜਾਈਏ ਪਹਿਲਾਂ ਕਿ ਜਾਓ।
ਖੋਲੀ। ਜੋ।
ਜਾਓ।
ਜੇ ਚੱਲ ਗਏ ਫਿਰ ਤਾਂ ਰੋਣਾ।
ਨਾ ਨਾ ਨਾ, ਅਸੀਂ ਕਹਤੇ ਖੋਲ ਦੇ।
ਇਹ ਕਿਆ ਬਣੂ? ਹਾਂ,
ਤੇਰੀ ਜੱਚੀ ਕਿੱਥੇ ਆ?
ਲਓ ਜੀ, ਅੱਜ
ਤੁਸੀਂ ਪੀਓਗੇ ਤਾਂ ਫਿਰ ਮਾਮਾ ਜੀ ਸ਼ੂਗਰ ਫ੍ਰੀ ਲਿਆ ਦਿੰਦੇ ਆ।
ਮਾਮੇ ਨੇ ਵੀ ਇਹ ਲੈਂਦਾ, ਮਾਮਾ ਵੀ ਇਹ ਛੱਡਦਾ ਹੈ ਨਹੀਂ, ਇਹ ਵੀ ਨੇਤਰ ਬਾਈ ਵਾਂਗ ਸ਼ੂਗਰ ਫਰੀ ਕਿਆ ਲਿਆਉਂਦਾ ਮੈਂ ਦੇਖਿਓ।
ਹਾਂ, ਨੇਚਰ ਕਿਹੜਾ ਛੱਡਦਾ ਹੈ, ਉਹ ਵੀ ਸ਼ੂਗਰ
ਹਾਂ
ਆਏ ਹਾਏ ਮਾਮੇ,
ਖਾਦਾ।
ਹਾਂਜੀ।
ਤੇਰਾ ਰੋਬ ਜਿਹਾ ਪੈ ਗਿਆ ਲੱਗਦਾ ਉਰੇ ਆਏ ਦਾ।
ਹਾਂ ਹਾਂ।
ਤਾਂ ਨਾਲ ਨਾਲ ਡੀਲੇ ਨੂੰ ਪਾਣੀ, ਸ਼ੂਗਰ ਫਰੀ ਠੰਡਾ ਵੀ ਲਿਆਉਂਦਾ ਮੈਂ ਕਹਿੰਦੇ ਤੇਰੇ ਵਾਸਤੇ।
ਹਾਂ।
ਹੂੰ।
ਮਾਮਾ ਜੀ ਵਾਸਤੇ ਹੀ ਆ।
ਹਾਂ।
ਮਾਮੇ ਨੂੰ ਦੇ ਦੇ ਤੂੰ, ਮੈਨੂੰ ਰਹਿਣ ਦੇ, ਮੈਂ ਤਾਂ ਆਖਦੇ ਮੇਰਾ ਤਾਂ ਸਰ ਜੂਗਾ, ਮੈਨੂੰ ਕਿਹੜੇ ਹੈਗੀ ਕੋਈ ਦਿੱਕਤ।
ਪੀਸ਼
ਮੈਂ ਵੀ ਉਹੀ ਕਹਿੰਦੀ।
ਮਾਮੇ ਨੂੰ ਦੇ ਤੂੰ। ਕਿਹੜਾ ਲਿਆਉਂਦਾ? ਜ਼ੀਰੋ ਸ਼ੂਗਰ
ਹਾਂਜੀ,
ਕੋਕ ਵਾਲਿਆਂ ਦਾ। ਆਹ ਪਤਾ ਨਹੀਂ ਹੁਣ ਇਹ ਤਾਂ ਵੀ ਹੈਗਾ ਕਿ ਨਹੀਂ, ਕਿ ਕੰਪਨੀ ਵਾਲੇ ਮਸ਼ਹੂਰੀ ਓ ਕਰੀ ਜਾਂਦੇ ਆਪਣੀ, ਇਹ ਪਤਾ ਨਹੀਂ।
ਲੈ ਲਿਆ ਸਾਰਿਆਂ ਨੇ।
ਉਹ ਕਹੀ ਜਾਂਦੇ ਆ।
ਹਾਂ,
ਹਾਂਜੀ।
ਡੈਡੀ ਨੂੰ ਦੇ ਦਿੰਦੀ ਤੂੰ, ਤੂੰ ਰਹਿਣ ਦੇ ਪੀਣ ਨੂੰ।
ਡੈਡੀ ਨੇ ਲੈ ਲਿਆ, ਡੈਡੀ ਨੇ ਲੈ ਲਿਆ।
ਲੈ ਲਿਆ ਫਿਰ ਤਾਂ
ਨਹੀਂ ਹੁੰਦਾ।
ਤੇ ਦੰਦੀ ਆ
ਠੀਕ ਹੈ। ਉਹਨੂੰ ਤਾਂ ਉਹ ਦੇਖ ਗਈ ਚੈਨੀ ਜੀ ਜੈਸਮੀਨ ਦੀ, ਹੁਣ ਬਸ ਉਹੀ ਕਹੀ ਜਾਂਦੀ ਦੇ ਦੇ। ਹਾਂ,
ਜੀ ਜੀ।
ਕਰਨਵੀਰ ਬੜਾ ਚੁੱਪ ਚੁੱਪ ਆ।
ਵੀਰਾ ਖੋਲੀ
ਇਹ ਸਾਰੇ ਰਸਤੇ 'ਚ
ਬਟਨ ਮੈਨੂੰ ਲੱਗਦਾ ਇਹਦੇ ਵੀ ਖੁੱਲਦੇ ਆ, ਪਾ ਕੇ ਦੇਖੀ ਨਹੀਂ ਤੀ ਤੁਸੀਂ ਘਰੇ।
ਨਾ ਨਾ, ਪਰ ਸ਼ਰਟ ਠੀਕ ਹੈ। ਖੜਾ ਪੁੱਤ, ਖੜਾ ਹੋ ਕੇ ਦਿਖਾ ਦੇ ਮਾਸੀ ਨੂੰ।
ਉਹਦੇ
ਨਹੀਂ ਸਹੀ ਹੈ ਨਾ, ਉਹਨੇ ਪਿੱਛੇ ਦੇ ਉੱਪਰ ਚੜਾਈ ਵੀ ਹੈ ਨਾ, ਸਹੀ ਹੈ ਨਾ।
ਲੈ ਗਲ ਚ ਪਾ ਦਵਾਂ
ਠੀਕ ਤਾਂ ਠੀਕ ਹੈ। ਮੈਂ ਕਿਹਾ
ਪੀਸ਼।
ਹਾਂ,
ਜੇ ਜ਼ਿਆਦਾ ਟੈਟ ਫੈਟ ਜੀ ਲੱਗਦੀ ਆ।
ਨਾ ਨਾ ਨਾ, ਸਹੀ ਹੈ ਨਾ,
ਲੈ ਮੈਂ ਪਾ
ਹਾਂ, ਲੈ ਲਿਆ, ਲੈ ਲਿਆ।
ਸਹੀ ਹੈ ਨਾ।
ਆ ਗਲ ਚ ਪਾਉਂਦੀ, ਲੈ ਮੈਂ ਪਾ ਦਵਾਂ।
ਰੀਤ ਨੂੰ
ਰੀਤ ਪੀਊਗੀ। ਚਲੋ ਠੀਕ ਹੈ ਜੀ, ਮਿਲਦੇ ਥੋੜੀ ਦੇਰ ਤੱਕ,
ਆਪਣੇ ਘਰ ਜਾ
ਮੈਂ ਦਿੱਤੇ ਦੀ ਪੀਂਦੀ ਨਹੀਂ,
ਕਰ ਲਈ ਥੋੜਾ ਬਹੁਤੇ ਗੱਲਾਂ ਬਾਤਾਂ।
ਇਹਨੂੰ ਪੀ ਥੋੜਾ ਜਿਹਾ ਦੇ ਦੋ।
ਮੈਂ ਦੰਦੀ ਦੀ ਪੀਂਦੀ ਨਹੀਂ।
ਦੇ ਲਿਆ ਕੇ ਨਹੀਂ ਦੇਖੀ।
ਲੈ
ਮੈਂ ਪੀਉਂਗੀ। ਪੀ ਲਿਆ ਇਹਨੇ ਪਹਿਲਾਂ। ਥੋੜਾ ਜਿਹਾ ਪੀ।
ਅਸੀਂ ਬੈਠੇ ਤੇ ਜੀ ਉੱਧਰ, ਇਹ ਦੋਹੇ ਜਣੀਆਂ ਨਣਦਾਰ ਭਰਜਾਈ, ਮੈਂ ਉੱਧਰ ਘੁਸਰ ਮੁਸਰ ਜੀ ਹੋਈ ਜਾਂਦੀ ਰਸੋਈ ਦੇ ਵਿੱਚ, ਤੇ ਮੈਂ ਜਦ ਦੇਖਿਆ ਉਰੇ ਆ ਕੇ ਜੀ
ਹਾਂਜੀ,
ਆ ਕੱਢਤੇ ਜੀ ਗਰਮ ਗਰਮ ਗੁਲਗੁਲੇ,
ਇਹ ਕਚੌਰੀਆਂ,
ਕਚੌਰੀਆਂ।
ਆ ਬਣ ਰਹੀਆਂ ਨਾਲ ਦੀ ਗਰਮ ਗਰਮ ਕਚੌਰੀਆਂ।
ਇਹ ਤੁਹਾਨੂੰ ਸਰਪ੍ਰਾਈਜ਼ ਆ।
ਹੈਪੀ ਵਾਲਾ ਬਰਥਡੇ।
ਇਹਨੂੰ
ਹੁਣ ਤਾਂ ਤੁਸੀਂ ਸਰਪ੍ਰਾਈਜ਼ ਦੇਖੀ ਜਾਇਓ,
ਹਾਂ
ਸਰਪ੍ਰਾਈਜ਼ ਮਿੰਟ ਮਿੰਟ ਬਾਅਦ ਮਿਲਣੇ ਆ।
ਲਾ।
ਤੁਸੀਂ ਕਹਿਣਾ ਹੈ ਇਹ ਤਾਂ ਹੀ ਹੋ ਰਹੀ ਤੀ, ਉਹੀ ਕਹਤਾ ਢੂਹੀ ਦਾ ਬਹਾਨਾ। ਹੋ
ਵੈਸੇ ਇੱਕ ਗੱਲ ਆ, ਤੇਰਾ ਨਾਮਕਰਨ ਹੁਣ ਹੋ ਗਿਆ,
ਕਿਹੜੀ ਗੱਲ ਦਾ
ਤੈਨੂੰ ਹੁਣ ਨਾਮ ਦੇ ਦੇਣਾ।
ਮਾਂ ਅੰਦਰ ਹੀ ਛੱਡ ਜੇ ਕਰਨਾ ਬਈ ਪਿੱਛੇ ਕਚੌਰੀਆਂ ਮਿਲਦੇ।
ਕਚੌਰੀਆਂ ਮਿਲਣ ਦੀ ਗੱਲ ਨਹੀਂ, ਇਹਦਾ ਹੁਣ ਨਾਮ ਇਹਨੂੰ ਦੇਣਾ।
ਹਾਂ,
ਮੋਟੋ।
ਪਹੁੰਚ ਗਈ ਟਿਕਾਣੇ, ਪਹੁੰਚ ਗਈ। ਇਹਦਾ ਨਾਮ ਹੁਣ ਅੱਜ ਦੇ ਬਾਅਦ ਨਵਾਂ ਨਾਂ ਹੋਊਗਾ ਜੀ ਮੋਟੋ ਗੁੱਗਲੋ ਮੁੱਗਲੋ
ਕਿਹਨੇ ਰੱਖਿਆ ਇਹ?
ਗੋਲਗਲਾ ਮੁਲਗਲਾ।
ਕਿਹਨੇ ਰੱਖਿਆ ਇਹ?
ਮੈਂ ਹੀ ਰੱਖਿਆ।
ਅੱਛਾ,
ਹੁਣ ਮੈਂ ਪਿਛਲੇ 3-4 ਵੀਡੀਓ ਦੇ ਵਿੱਚ ਕਮੈਂਟ ਮੋਟੋ ਮੋਟੋ ਮੋਟਾ ਮੋਟੋ ਮੋਟੋ ਆਏ ਹੋਈ ਜਾਂਦਾ।
ਦੇਖਿਓ ਮੋਟੋ ਨੇ ਹੁਣ ਇੱਕੋ ਲੱਤ ਪਤਲੀ ਨਾ ਹੋਈ ਨਾ। ਮੈਂ ਨਾ ਕਿਸੇ ਨੂੰ ਪੁੱਛਿਆ ਸੀ, ਹੁਣ ਸਲਾਹ ਲਈ ਆ ਕਿਸੇ ਦੀ, ਕਹਿੰਦੇ ਜਿਵੇਂ ਬੱਚਾ ਦੁੱਧ ਫੀਡ ਲੈਂਦਾ ਨਾ, ਉਹ ਬੱਚੇ ਨੂੰ ਨੀ ਖੁਰਾਕ ਲੱਗਦੀ, ਮਾਂ ਦਾ ਸਰੀਰ ਫੁੱਲਣ ਲੱਗ ਜਾਂਦਾ।
ਹੂੰ ਹੂੰ ਹੂੰ
ਮੇਰਾ ਸਰੀਰ ਫਲਾਵਟ 'ਚ ਆ, ਮੋਟਾਪੇ 'ਚ ਨਹੀਂ, ਫਲਾਵਟ 'ਚ ਆ।
ਹੂੰ
ਉਹਦੇ ਕਰਕੇ ਉਹ ਜਿਵੇਂ ਸਰੀਰ ਸੋਜਾ ਆਇਆ ਉਹ ਹੋਇਆ ਪਿਆ।
ਅੱਛਾ ਜੇ ਮੋਟੀ ਨਹੀਂ ਤੂੰ, ਮੋਟੀ ਨਹੀਂ ਹੈਗੀ ਜਣੀ ਤੂੰ।
ਬਸ ਮੈਂ ਮੋਟੀ ਨਹੀਂ ਹੈਗੀ, ਮੈਂ ਖੁਦ ਆਪਣੇ ਆਪ ਨੂੰ ਕੋਈ ਮੋਟਾ ਕਹਿੰਦਾ ਹੁੰਦਾ, ਉਧਰੋਂ ਕੋਈ ਪਾਗਲ ਕਹਿ ਲੂ ਮੈਂ ਪਾਗਲ ਹਾਂ।
ਹਾਂ ਤੈਨੂੰ ਮੋਟੀ ਨਾ। ਹੂੰ ਨਹੀਂ ਕਹਿ ਸਕਦਾ ਕੋਈ ਵੀ, ਕਹਿੰਦਾ ਕੋਈ ਨਹੀਂ ਕਹਿੰਦਾ ਕਿ ਮੈਂ ਹੀ ਕਹਿ ਦਿੰਦਾ ਬਸ।
ਯਾਰ ਹੁਣ ਤੁਸੀਂ ਮੋਟੇ ਮੋਟਿਆਂ ਦੀ ਗੱਲਾਂ ਛੱਡੋ, ਜਿਹੜੇ ਤੁਹਾਨੂੰ ਸਰਪ੍ਰਾਈਜ਼ ਮਿਲਦੇ ਆ ਤੁਸੀਂ ਸਰਪ੍ਰਾਈਜ਼ਾਂ ਵੱਲ ਧਿਆਨ ਦਿਓ।
ਹੂੰ
ਤੁਹਾਡਾ ਬਰਥਡੇ ਆ ਨਾ, ਮੇਰਾ ਮੂਡ ਖਰਾਬ ਕਰਨਾ ਆਪਣਾ।
ਹੂੰ ਮੋਟੋ।
ਆਏ ਜੇ ਪਿਆਰ ਨਾਲ ਕਹਿੰਦਾ ਫਿਰ ਤੇ ਠੀਕ ਹੈ ਜੀ।
ਹੈਪੀ ਵਾਲਾ ਬਰਥਡੇ।
ਜਲ ਗਈ ਕਿ
ਹਾਏ ਨੀ ਮੇਰੀ ਮੋਟੋ ਮੋਟੋ। ਹਾਂ,
ਮੈਨੂੰ ਤਾਂ ਮੰਜੇ ਦਾ ਫਿਕਰ ਪਿਆ ਵਾ, ਢਿੱਲਾ ਜਿਹਾ ਮੰਜਾ ਘਰ
ਕਿਹੜਾ ਬੈੱਡ ਤੇ ਬਣਿਆ ਜੀ।
ਨਾ, ਮੰਜੇ ਦੀ ਫਿਕਰ ਪੈ ਗਈ ਮੈਨੂੰ, ਜਿਹੜੇ ਆਪਾਂ ਬਾਹਰ ਬਹਿੰਦੇ ਆ।
ਮੈਂ ਬਾਹਰ ਕੁਰਸੀ ਤੇ ਬਹਿ ਜੂੰਗੀ। ਹੁਣ ਕਚੌਰੀਆਂ ਜ਼ਿਆਦਾ ਗੁਲਗੁਲੇ ਵਰਗੀਆਂ ਨਹੀਂ ਬਣਨ ਲੱਗ ਗਈਆਂ।
ਕੁਰਸੀਆਂ ਦਾ ਬਹੁਤ ਹੈ ਵੀ
ਪਹਿਲਾਂ ਨਹੀਂ ਤੀਆਂ, ਪਹਿਲਾਂ ਠੀਕ ਬਣਦੀਆਂ ਤੀਆਂ।
ਇਹ ਕਿਆ ਪਤਾ ਨਹੀਂ ਭਾਈ।
ਤੁਹਾਡੇ ਆਟੇ ਤੋਂ ਵੀ ਫਰਕ ਪੈ ਗਿਆ, ਵਿੱਚ ਜਿਹੜਾ ਬੇੜ ਤਿਆਰ ਕਰਿਆ ਵਾ ਉਹਨੂੰ ਵੀ ਫਰਕ ਪੈ ਗਿਆ।
ਉਹਨੂੰ ਵੀ ਫਰਕ ਹੈ।
ਤਾਂ ਮੇਰੀ ਬੂਬੀ ਜੀ ਮੇਰੇ ਥੱਪੜ ਮਾਰੀ ਜਾਂਦੀ ਖੜੀ ਉਰੇ, ਕਹਿੰਦੀ ਮੈਨੂੰ ਪਾਉਂਦੇ।
ਇਹਦਾ ਭਾਜੀ ਬਸ ਤੁਸੀਂ ਚਲੇ ਗਏ, ਮੈਂ ਕਿਹਾ ਵੀ ਕਿੱਥੇ ਗਿਆ? ਕਹਿੰਦੀ ਗਿਆ ਗੱਡੀ ਲੈ ਗਿਆ। ਮੈਂ ਕਿਹਾ ਮੰਮੀ ਵੀ ਗਈ, ਮੰਮੀ ਵੀ ਗਈ ਕਹਿੰਦੀ।
ਹੂੰ ਹੂੰ
ਹਾਂ, ਕੱਲ
ਚੱਲ ਦੋ ਕਾਰਨਰਾਂ ਦੇ ਤਾਂ ਮੂੰਹ 'ਚ ਪਾਣੀ ਆਇਆ ਪਿਆ ਜੀ।
ਰੋਈ ਨਹੀਂ ਜੀ, ਪਰ
ਹੈਂ,
ਆ ਪਾ ਪੁੱਤ ਪਲੇਟ 'ਚ।
ਪਾਓ ਇਹਨਾਂ ਨੂੰ।
ਇੱਕ ਰੋਈ ਨਹੀਂ ਹੈਗੀ ਇਹ ਬਸ।
ਆ ਮੈਂ ਗੁਲਗੁਲਾ ਖਾ ਲਵਾਂ ਜੀ ਜਦ ਤੱਕ।
ਮੈਂ
ਇੱਕ
ਆਹੋ ਜੀ,
ਸੋਚਦੀ ਹਾਂ ਇੱਕ ਗੱਲ
ਸ਼ੱਕਰ ਆ ਕਿ ਚੀਨੀ ਹੈ ਕਿ ਗੁੜ ਆ?
ਸ਼ੱਕਰ ਹੈ ਜੀ।
ਆਹਾ ਹਾਂ।
ਹੈ ਹੀ, ਮੈਂ ਇੱਕ ਗੱਲ, ਮਾਮਾ ਜੀ ਵੀ ਨਹੀਂ ਬੋਲਦੇ ਆਪਣਾ, ਡੈਡੀ ਵੀ ਨਹੀਂ ਬੋਲਦਾ, ਉਹ ਦੋਵੇਂ ਚੁੱਪ ਕਰਕੇ ਬੈਠੇ ਵਿਚਾਰੇ।
ਦੋਹੇ ਸੁੰਨ ਜੇ ਬਹਿ ਕੇ ਦੋਹੇ ਇੱਕ ਦੂਜੇ ਨਾਲ ਗੱਲਾਂ ਜਿਹੀਆਂ ਨਹੀਂ ਕਰਦੇ ਹੈਗੇ।
ਹਾਂ ਹਾਂ,
ਮਾਮਾ ਗੱਡੀ 'ਚ ਸੌਂ ਗਿਆ ਤਾਂ ਮਾਮੇ ਨੂੰ ਤਾਂ ਸੁਸਤੀ ਜੀ ਪਈ ਵੀ ਆ।
ਅੱਛਾ,
ਹਾਂ, ਕਿਆ ਕਹਿੰਦੀ ਪੁੱਤ ਤੂੰ? ਲੈ ਆ ਮੇਰੇ
ਤੇ ਮਿੰਜੇ ਤੇ ਬਿਠਾ ਦੇਣਾ ਤਾਂ ਮਾਮਾ ਜੀ ਨੇ ਜੇ ਪੈਣਾ।
ਐਗਜ਼ਾਸਟ ਫੈਨ ਚਲਾ ਲਓ, ਉਹਦਾ ਰੌਲਾ ਪਾਊਗਾ, ਮੈਂ ਤਾਂ ਬੰਦ ਕਰਤਾ ਤਾ ਜੀ ਥੋੜਾ ਜਿਹਾ ਧੂੰਆਂ ਦਾ ਖਿੱਚੋ ਜਿਵੇਂ ਰਸੋਈ 'ਚ ਤੇ ਬਾਹਰ ਨੂੰ ਮਸਾਲਾ ਨਿਕਲਦਾ ਯਾਰ ਬਾਹਰ।
ਉਹ ਥੋੜਾ ਮੋਟਾ ਤਾਂ ਨਿਕਲ ਜਾਂਦਾ, ਆਪਾਂ ਕਿਹੜਾ ਪੂਰੇ ਸ਼ੈਫ ਹਾਂ,
ਹੂੰ
ਇੰਨੇ ਹੀ ਬਹੁਤ ਆ।
ਹੂੰ ਬੁੱਬੀ ਕਿਆ ਖਾਣਾ?
ਕਚੌਰੀ।
ਓਏ ਓਏ, ਕਿਆ ਖਾਣਾ ਮੇਰੇ ਪੁੱਤ ਨੇ? ਤੂੰ ਕੰਨ ਕਾਹਤੇ ਬੰਦ ਕਰਕੇ ਖੜ ਗਈ?
ਇਹ ਵੀ ਗੁੱਸੇ ਹੋਈ ਵੀ।
ਅੱਛਾ।
ਕਹਿੰਦੀ ਪਾਪਾ ਦਾ ਬਰਥਡੇ ਆ, ਪਾਪਾ ਅੱਜ ਟੌਰ ਨਹੀਂ ਕੱਢ ਗਿਆ ਮੇਰੀ।
ਹੂੰ ਤੇ ਮੈਨੂੰ ਐਂ ਲੱਗਦਾ ਜੀ ਮੈਨੂੰ ਕੱਪੜੇ ਬਦਲਣੇ ਪੈਣੇ, ਔਰ ਕੱਪੜੇ ਤਾਂ ਮੇਰੇ ਉਰੇ ਵੀ ਪਏ ਆ ਜਿਹੜੇ ਹਲਾ
ਕਿਹੜੇ ਕੱਪੜੇ? ਤੁਹਾਨੂੰ ਸਰਪ੍ਰਾਈਜ਼ ਤੇ ਸਰਪ੍ਰਾਈਜ਼ ਮਿਲਣਾ, ਤੁਸੀਂ ਇਹ ਸੋਚੋ।
ਜੇ। ਹਾਏ ਮੇਰੇ ਰੱਬਾ, ਪਤਾ ਨਹੀਂ ਕਿਆ ਕਿਆ ਸਰਪ੍ਰਾਈਜ਼ ਹੋਣੇ ਹੁਣ।
ਮੈਂ
ਜਨਮ ਦਿਨ ਜ਼ਿਆਦਾ ਮਹਿੰਗਾ ਤਾਂ ਨਹੀਂ ਪੈ ਜਾਊਗਾ ਕਿਤੇ ਮੈਨੂੰ?
ਤੁਹਾਨੂੰ ਕਾਹਤੋਂ ਪਊਗਾ?
ਕਿਤੇ ਮਾਮੇ ਨੂੰ ਗੱਡੀ ਚਲਾਉਣ ਚਲਾ ਕੇ ਲੈਣੀ, ਮੇਰਾ ਵੀ ਤਾਂ ਦਿਲ ਘਟਣਾ ਜੇ ਤੁਸੀਂ ਉਹੀ ਬਿਨਾਂ ਮਤਲਬ ਦੇ ਨਜਾਇਜ਼ ਪੈਸੇ ਕਰਤੇ, ਦਿਲ ਤਾਂ ਮੇਰਾ ਵੀ ਘਟਣੀ ਆ ਫਿਰ।
ਕਿਉਂ?
ਕਿਉਂ?
ਜਿਹੜੀ ਤੁਸੀਂ ਮੈਨੂੰ ਮਾੜੀ ਮੋਟੀ ਆਪਣੀ ਲਈ ਪਾਕਟ ਮਨੀ ਦਿੰਦੇ ਹੋ, ਮੈਂ ਉਹਦੇ ਨਾਲ ਚੀਜ਼ ਨਹੀਂ ਲੈ ਸਕਦੀ?
ਅੱਛਾ, ਉਹ ਕਹਿੰਦੇ ਚੱਜ ਦਾ ਕੰਮ ਕਰੀਦਾ ਹੁੰਦਾ ਕੋਈ।
ਲੈ ਹੋਰ ਅਸੀਂ ਤਾਂ ਪੁੱਠੇ ਕੰਮਾਂ ਨੂੰ ਸਿਰੇ ਹੋਏ ਆ।
ਹਾਂ, ਪਤਾ ਨਹੀਂ ਤੇਰਾ ਭਰੋਸਾ ਕੁਛ ਨਹੀਂ ਹੈਗਾ ਭਾਈ, ਸਮੇਂ ਦਾ ਕੁਛ ਨਹੀਂ ਪਤਾ ਹੈਗਾ। ਤੇ ਹੁਣ ਤੇ ਤੂੰ ਆਪੇ ਤਾਂ ਕਹੀ ਜਾਂਦੇ ਵੀ ਪਾਗਲ, ਆਪਣੇ ਆਪ ਨੂੰ ਪਾਗਲ ਥੋੜ੍ਹਾ ਕਹਿੰਦਾ ਹੁੰਦਾ ਕੋਈ।
ਕੋਈ ਵੀ ਨਹੀਂ ਕਹਿੰਦਾ।
ਨਾ ਪਾਗਲਾਂ ਦੇ ਸਿੰਗ ਹੁੰਦੇ, ਆਪਣੇ ਵਰਗੇ ਹੀ ਹੁੰਦੇ ਆ ਉਹ ਵੀ। ਹੋਰ ਕਿਆ ਫਿਰ।
ਹਾਏ ਸਿੰਘ, ਹੁਣ ਗੱਲਾਂ ਨਹੀਂ ਆਉਣ ਲੱਗ ਗਈਆਂ, ਬਾਹਲੇ ਗੁੱਸੇ ਜਾਣ ਲੱਗ ਗਏ।
2 ਦਿਨ ਹੋ ਗਏ ਮੈਂ ਕਮੈਂਟ ਦੇਖਦਾ ਰੋਜ਼।
ਕਿਆ ਕਹਿੰਦੇ?
ਦਰਜੀ ਜਿਹੜਾ ਤੁਹਾਡਾ ਦਰਜੀ, ਜਿਹੜੇ ਦਰਜੀ ਨੇ ਤੇਰੇ ਸੂਟ ਸਿਉਏ ਨਾ ਦੋ ਹਰੇ ਪੀਲੇ ਜਿਹੇ, ਉਹ ਤਾਂ ਬਾਈ ਤੈਨੂੰ ਹੁਣ ਪਤਲਾ ਕਰਾ ਕੇ ਛੱਡੂਗੇ।
ਹਾਂ,
ਜਾਂ ਸੂਟ ਤਾਂ ਦੁਬਾਰਾ ਉਹ ਫੇਰ ਪਾ ਲਿਆ, ਫੇਰ ਮੋਟੋ ਮੋਟੋ, ਫੇਰ ਮੋਟੋ।
ਉਹ ਨਾ ਸੂਟ ਦਾ ਕੱਪੜਾ ਹੀ ਇਹੋ ਜਿਹਾ ਹੈ।
ਹਾਂ।
ਹੁਣ ਇਹਦੇ ਵਿੱਚ ਨਹੀਂ ਲੱਗਦਾ।
ਇਹ ਤਾਂ ਸਹੀ ਲੱਗਦੀ ਤੂੰ।
ਚੱਲ ਕੋਈ ਗੱਲ ਨਹੀਂ।
ਚੱਲ weight loss ਕਰਨਾ ਹੁਣ ਤੂੰ ਸੋਚ ਲੈ ਤੇਰਾ ਨਾ।
ਓਹੋ, ਖਾਂਦੇ ਪੀਂਦੇ ਘਰ ਦੇ ਮੋਟੇ ਹੀ ਹੁੰਦੇ ਹੁੰਦੇ ਆ।
ਨੋ ਵੇ, ਇਹ ਗੱਲ ਗਲਤ ਆ।
ਹਾਂ,
ਲੋਕ ਦੁਨੀਆ ਭੁੱਖੀ ਨਹੀਂ ਮਰਦੀ, ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਰਾਜੇ ਆ।
ਓਹੋ, ਮੈਂ ਕੁਛ ਜ਼ਿਆਦਾ ਮੋਟੀ ਆ, ਫਿਰ ਮੈਂ ਜ਼ਿਆਦਾ ਖਾਂਦੀ ਆ।
ਇਹ ਗੱਲ ਕਹਿਣਾ ਤਾਂ ਕੋਈ ਹਾਂ। ਬਸ ਦੋ ਦੋ ਰੱਖ ਲੈ ਸੁਰਿੰਦਰ ਤੇ ਮਾਮੇ ਨੂੰ ਵੀ ਤੇ ਉਧਰ ਜੈਸਮੀਨਾ ਨੂੰ ਵੀ, ਤੇ ਮੈਂ ਤਾਂ ਇੱਥੇ ਗਰਮ ਗਰਮ ਨਾਲ ਦੀ ਨਾਲੇ ਫੜੀ ਜਾਣੀ ਸਮੋਸੇ।
ਨਾਲੇ ਗੜੀ ਜਾਣਾ ਕਿ ਮੈਂ
ਨਾਲ ਦੀ ਨਾਲ ਸਮੋਸੇ ਖਾ ਲਏ ਮੈਂ।
ਚੌਰੀਆਂ।
ਉਹ ਸਮੋਸੇ ਕਹਾਂਗਾ ਗੁਲਗੁਲੇ ਕਹਿਣਾ ਤਾਂ ਯਾਰ, ਲੈ ਇੱਕ ਹੋਰ ਖਾ ਲੈਂਦੇ ਆ। ਆ ਗੁਲਗੁਲੇ ਇੱਕ ਨੰਬਰ ਬਣੇ ਪਏ ਹਨ।
ਗੁਲਗੁਲੇ ਟੇਸਟੀ ਬਣੇ।
ਹਾਂ ਪੁੱਤ, ਕਾ ਹੋ ਗਿਆ ਮੇਰੇ ਪੁੱਤ ਨੂੰ?
ਇਹ ਰੁੱਸੀ ਹੋਈ ਆ।
ਪਤਾ ਨਹੀਂ ਕਾਹਤੇ, ਕਿਆ ਗੱਲ ਆ। ਲੈ ਹਾਂ।
ਕਰਨਾ ਤੁਸੀਂ ਆਪਣੀ ਡਰੈਸ ਵੀ ਚੇਂਜ ਕਰ ਲਿਓ, ਤੁਹਾਨੂੰ ਮੈਂ ਡਰੈਸ ਦਿੰਦੀ ਆ ਗਿਫਟ।
ਅੱਛਾ, ਗਿਫਟ ਪਤਾ ਨਹੀਂ ਯਾਰ, ਸਦਾਇਣ ਹੋ ਗਈ ਇਹ ਵੀ ਬਸ।
ਹਾਂ, ਕਿਉਂ?
ਪੈਸੇ ਦੀ ਬਰਬਾਦੀ।
ਕਾਹਦੀ ਬਰਬਾਦੀ? ਤੁਸੀਂ ਆਪਣੇ ਸਹੁਰਿਆਂ 'ਚ ਪਹਿਲੀ ਵਾਰ ਬਰਥਡੇ ਮਨਾ ਰਹੇ ਹੋ, ਇੰਨਾ ਸੋਚੋ।
ਹਾਂ ਹਾਂ ਹਾਂ, ਇਹ ਤਾਂ ਠੀਕ ਆ। ਤਾਂ ਖਾ ਖਾ ਕੇ ਤਲੀਆਂ ਹੋਈਆਂ ਚੀਜ਼ਾਂ ਮੋਟਾਪਾ ਪਹਿਲਾਂ ਘੱਟ ਆ।
ਹਾਂਜੀ, ਬਾਹਰ ਦਾ ਤਾਂ ਨਹੀਂ ਖਾਂਦੇ ਆਪਾਂ ਹੁਣ, ਅੱਜ ਤਾਂ ਘਰ ਦਾ।
ਹਾਂ, ਅੱਜ ਘਰ ਦਾ ਪਰ ਇੰਨਾ ਕੁ ਹੈਗਾ, ਨਹੀਂ ਤਾਂ ਪਤਾ ਨਹੀਂ ਤਾਂ ਬਰਥਡੇ ਕਰਕੇ ਇਹਨਾਂ ਨੇ ਕਿਤੇ ਤੋਰ ਹੀ ਲੈਣਾ ਤਾਂ ਵੀ ਹੋਟਲ 'ਚ ਚੱਲਦੇ ਆ।
ਉਹ ਹੁਣ ਆਪਾਂ ਮਾਲਾ ਜਾ ਕੇ ਸੋਚਾਂਗੇ।
ਹਾਂ, ਬਾਕੀ ਗੱਲ ਸਹੀ ਆ।
ਇੱਥੇ ਤਾਂ ਆਪਾਂ ਘਰ ਦਾ ਹੀ ਖਾਂਦੇ ਆ।
ਕਚੌਰੀਆਂ ਉੱਤਰ ਬਹੁਤ ਵਧੀਆ ਰਹੀਆਂ।
ਪਤਾ ਟੁੱਟ ਰਹੀ ਆ, ਪਤਾ ਨਹੀਂ ਕਿਉਂ, ਪਤਾ ਨਹੀਂ ਕੱਦਾ ਬਣਾ ਹੈ ਮੇਰਾ ਭੋਲਾ ਹੀ।
ਉਹਦੇ ਕਰਕੇ ਹੀ ਆ ਅਸੀਂ ਸਵੇਰ ਦੇ
ਮੈਨੂੰ ਐ ਤਾਂ ਨਾ ਵੀ ਤੁਸੀਂ ਜਦੇ ਆਉਂਗੇ, ਜਦੇ ਬਣਾ ਕੇ ਤੁਹਾਨੂੰ ਦੇ ਦੂ। ਤੁਸੀਂ 11 ਵਜੇ ਦਾ ਤਾਂ ਤੁਰਦੇ ਆ।
ਫਿਰ ਕਰਨ ਦਾ ਸਕੂਲ ਦਾ ਵੀ ਦੇਖਣਾ ਵਿੱਚ, ਸਾਰਾ ਕੁਝ ਦੇਖਣਾ ਪੈਂਦਾ, ਟਾਈਮ ਨਾਲ ਚੱਲਣਾ ਪੈਂਦਾ।
ਦੀਦੀ ਨੂੰ ਵੀ ਲੈ ਆਉਂਦੇ।
ਦੀਦੀ ਫਿਰ ਘਰ ਕੌਣ ਰਹਿ ਗਿਆ? ਤਾਂ ਬਾਈ ਹੋ ਰਹਿ ਗਿਆ ਤਾਂ ਉਹਨੂੰ ਵੀ ਲੈ।
ਦੀਦੀ ਨੇ ਕਹਿਣਾ ਦੇਖੀ ਮੈਨੂੰ ਕਹਿੰਦੀ ਨਹੀਂ ਹੈਗੀ ਇੱਕ ਵਾਰ।
ਹਾਂ ਪੁੱਤ, ਹਾਂ ਹਾਂ, ਕਿੱਥੇ ਨੂੰ ਜਾਣਾ? ਕਿਆ ਹੋ ਗਿਆ? ਹੈਂ, ਦੱਸੋ ਹੁਣ ਕਿਆ ਕਹਾ ਇਹਨੂੰ ਮੈਂ? ਟਿੱਡੀ ਜੀ ਨੂੰ ਲੈ ਖੋਲਦਾ ਲੈ।
ਆ ਦੀਦੀ ਚੀਜ਼ਾਂ ਖਾਂਦੀ ਆ, ਖਾ ਲੈ ਜਾ। ਤੂੰ ਵੀ ਖਾ ਲੈ ਰੀਤ, ਜਾ ਪੁੱਤ।
ਤਾਂ ਇਹ ਤਾਂ ਮੇਰੀ ਉਂਗਲੀ ਫੜ ਕੇ ਲਈ ਉੱਥੋਂ ਦੇ। ਹਾਂ ਦੱਸ ਕਿਆ ਕਰਨਾ?
ਤੁਸੀਂ ਵੀ ਖਾਓਗੇ ਨਹੀਂ ਕਚੌਰੀ?
ਹੂੰ ਲੈ ਅੱਖਾਂ ਪਰ ਰੱਖ ਲਿਆ ਹੱਥ, ਜਿਹੜਾ ਮਾਮੇ ਤੇ ਸ਼ਰਮ ਦੀ ਹੁੰਦੀ ਹੈ।
ਕਿਉਂ? ਠੀਕ ਹੈ ਜੀ,
ਕਿਵੇਂ ਕਰਨ ਪੁੱਤ, ਕਿਵੇਂ ਨੂਣ ਮਿਰਚ ਮਾਮੂ ਵਿੱਚ?
ਠੀਕ ਹੈ।
ਠੀਕ ਆ, ਸਵਾਦ ਆ। ਉਹਦੀ ਮਿਹਨਤ ਦੀ ਨੂੰ ਥਾਪੀ ਦੇ ਆਵਾਂ ਕਿ ਰਹਿਣ ਦੇਵਾਂ?
ਵੈਰੀ ਗੁੱਡ ਵੈਰੀ ਗੁੱਡ ਕਿਹੋ, very good,
ਨਾ ਦੇਖ ਲਓ। ਹਾਂ, very good, excellent ਨਾ ਕਹਾਂ
ਵੈਰੀ ਵੈਰੀ ਗੁੱਡ ਕਹਿ ਦਿਓ।
ਨਾ, ਐਕਸੀਲੈਂਟ ਰਹਿਣ ਦਿੰਦਾ ਕਹਿਣ ਨੂੰ। ਆ ਲੈ, ਇਹਨੂੰ ਵੀ ਨਹੀਂ ਸਬਰ ਆਉਣਾ ਤੁਹਾਡੇ ਨਾਲ।
ਡੈਡੀ, ਥੋੜਾ ਜਿਹਾ ਨੂਨ ਘੱਟ ਆ, ਥੋੜਾ ਜਿਹਾ ਨੂਨ ਘੱਟ ਆ।
ਹਾਂ, ਮੈਨੂੰ ਤਾਂ ਪੁੱਤ ਨੂਣ ਵੱਧ ਲੱਗਿਆ।
ਮੈਂ ਤਾਂ ਭਾਈ ਸਭ ਕਪੂਰ ਲੱਗਿਆ।
ਮੈਂ ਵੀ ਖਾਇਆ ਇੱਕ ਕਚੌਰੀ। ਇਹਨੂੰ ਜੈਸਮੀਨ ਉੱਥੇ ਨੂੰ ਬਿਠਾ ਪਰ ਇਹਨੂੰ ਸਾਈਡ ਜੀ ਕਰਕੇ
ਬੁਬੂ ਹਾਂ ਨਾ।
ਗਿਰ ਜੂਗੀ ਨਹੀਂ ਇਹ, ਫੇਰ ਪੰਗਾ। ਹਾਂ, ਇਹ ਇੱਥੇ ਦਰਵਾਜ਼ਾ ਨਹੀਂ ਦਾ ਖੁੱਲਦਾ।
ਗਿੱਦੂ।
ਕਿਹੋ ਜਿਹੀਆਂ ਬਣੀਆਂ
ਮਾਮਾ ਕਹਿੰਦਾ ਯਾਰ ਉਹ ਸਵਾਦ ਜਿਹਾ ਨਹੀਂ ਹੈਗਾ।
ਹੈ ਮਾਮਾ ਜੀ?
ਨਹੀਂ ਨਹੀਂ, ਝੂਠ ਕਹਿੰਦੇ।
ਨਾ ਨਾ, ਮਾਮਾ ਨੇ ਜਾਣ ਕੇ ਤੈਨੂੰ ਦੇਖ ਕੇ ਮਾਮਾ ਬਿਆਨ ਬਦਲ ਗਿਆ।
ਝੂਠ ਕਹਿੰਦੇ ਆ? ਨਹੀਂ, ਇੱਕ ਗੱਲ ਹੈ, ਮਾਮਾ ਜੀ ਕਦੇ ਵੀ ਬਿਆਨ ਨਹੀਂ ਬਦਲਦੇ, ਉਹ ਨੂੰਹਾਂ ਨੂੰ ਜ਼ਿਆਦਾ ਪਿਆਰ ਕਰਦੇ ਆ।
ਹਾਂ ਹਾਂ, ਇਹ ਤਾਂ ਤਾਂ ਹੀ ਆਇਆ ਮਾਮਾ, ਤੇਰੇ ਕਰਕੇ ਹੀ ਆਇਆ ਉਹਨਾਂ ਨੂੰ, ਸਾਡੇ ਕਰਕੇ ਨਹੀਂ ਆਇਆ। ਕਹਿੰਦਾ ਨਹੀਂ, ਸੰਦੀਪ ਦੇ ਘਰ ਜਾ ਕੇ ਆਉਣਾ।
ਹਾਂਜੀ ਹਾਂਜੀ, ਵਧੀਆ ਘੁੰਮ ਫਿਰਨ ਲੱਗੇ ਮਾਮਾ ਜੀ, ਡੈਡੀ ਨੂੰ ਮਿਲ ਗਏ।
ਆਹੋ।
ਉਹ ਬੈਠੇ ਤਾਂ ਦੋਵੇਂ ਜਮੀ ਕੋਈ ਗੱਲ ਨਾ ਹਾਲ ਚਾਲ ਬਸ।
ਇਹ ਦੋਵੇਂ ਜਾਣੇ ਇੱਕੋ ਜਿਹੇ ਜਿਹੇ ਆ ਨਾ,
ਹੂੰ ਹੂੰ
ਨਾ ਡੈਡੀ ਵਾਲਾ ਬੋਲਦਾ ਨਾ ਮਾਮਾ ਹੀ ਬੋਲਦੇ ਆ। ਇਹ ਮੈਂ ਤੁਹਾਨੂੰ ਰਸੋਈ 'ਚ ਗੱਲ ਕਹੀ ਤਾਂ ਹੈਗੀ ਆ।
ਹਾਂ,
ਉਹ ਜਿਹੜਾ ਬੰਦਾ ਬਾਹਰ ਗੱਲਾਂ ਬਾਤਾਂ ਕਰਨ ਜਾਂਦਾ, ਉਹ ਕਰੀ ਜਾਂਦਾ ਹੁੰਦਾ।
ਪਰ ਡੈਡੀ ਜੇ ਨਹੀਂ, ਤੂੰ ਅੰਦਰ ਤਾਂ ਬੈਠਾ ਰਹਿੰਦਾ ਡੈਡੀ, ਤੇਰੇ ਵਾਂਗ ਮਾਮਾ ਵੀ ਆਲ ਇੰਡੀਆ 'ਚ ਘੁੰਮਿਆ ਮੈਂ ਗੱਡੀ ਲੈ ਕੇ।
ਹੁਣ ਮੈਂ ਤਾਂ ਅੰਦਰ ਹੀ ਬੈਠਾ ਰਹਿਣਾ ਹੈ। ਹਾਂ। ਅੱਛਾ।
ਹਾਂ,
ਦੋਵੇਂ ਡਰਾਈਵਰਾਂ ਦੀਆਂ ਹੀ ਗੱਲਾਂ ਕਰ ਲੋ।
ਮਾਨਸੀ ਰੜ ਕੇ ਜਾਈ ਐਨ ਰੜ ਕੇ।
ਹੂੰ।
ਰਾੜ ਕੇ ਦੀ ਬਾਈ ਕਚੌਰੀ ਇਹਨਾਂ ਨੂੰ।
ਮੈਂ ਵੀ ਤਾਂ ਘੁੰਮਿਆ ਜਾਂਦਾ ਬੰਦਾ ਸਾਰੇ ਹੀ, ਕਿਤੇ ਨਹੀਂ ਜਾਂ ਉੱਥੇ ਵੀ ਚਲੇ ਜਾਂਦਾ।
ਹਾਂ,
ਨਹੀਂ ਲੱਗੇ।
ਸਹੀ ਗੱਲ ਆ।
ਇਹ ਥੋੜਾ
ਆ ਜਾ।
ਹਾਂ ਹਾਂ, ਕਿਆ ਖਾਣਾ ਕਿਹਨੇ ਕਿਆ
ਗਾਣੇ ਮਾਰ ਲਏ।
ਪਤਾ ਨਹੀਂ ਕਿਆ ਮੰਗੀ ਜਾਂਦੀ, ਮੈਂ ਦੰਨੀ ਆ ਤੋੜ ਕੇ ਮੰਨਦੀ ਨਹੀਂ।
ਕਰਨ ਤੇ ਲੈਣੀ ਇਹਨੇ,
ਕਰਨ ਦੇ ਆ, ਦੇ ਦੇ।
ਕਰਨ ਦਾ ਬਹੁਤ ਕਰਦੀ ਹੈ ਜੀ ਇਹ।
ਮੂੰਹ ਨਾ
ਲੈ,
ਗੰਦਾ।
ਇਹ ਤਾਂ ਗੇਟ ਨਹੀਂ ਖੁੱਲਿਆ, ਮੇਰੀ ਉਂਗਲੀ ਫੜ ਕੇ ਲੈ ਵੀ ਗੇਟ ਖੋਲ, ਇੱਥੇ ਅੰਦਰ ਵੜਨਾ ਮੈਂ।
ਹੈਂ।
ਆਹ ਗੇਟ ਨਹੀਂ ਤਾਂ ਖੁੱਲਦਾ ਕਦੀ ਵਿੱਚ।
ਹੂੰ।
ਬਹੁਤ ਸ਼ੈਤਾਨ ਹੋ ਗਈ ਟਿੱਡੀ ਜੀ ਸਾਡੀ ਇਹ ਪੂਰੀ।
ਪੂਰੀ ਹੁਣ ਤਾਂ।
ਲੈ।
ਆ ਗਿਆ ਪੁੱਤ, ਮੈਂ ਆ ਗਿਆ, ਡੈਡੀ ਆ ਗਿਆ। ਹੁਣ ਨਹੀਂ ਤੈਨੂੰ ਛੱਡ ਕੇ ਜਾਂਦਾ, ਹੁਣ ਡੈਡੀ ਤੈਨੂੰ ਨਾਲੇ ਲੈ ਕੇ ਜਾਊਗਾ। ਲੈ ਬਈ।
ਮੈਂ ਕਿਹਾ ਚੱਲੀਏ ਮਾਲਾ ਨੂੰ ਜਾਣਾ ਆਪਾਂ ਨੇ ਅੱਜ।
ਹਾਂ, ਕਿਆ ਕਹਿੰਦੀ?
ਮੈਂ ਕਿਹਾ ਰੀਤ ਨੂੰ, ਮੈਂ ਕਿਹਾ ਰੀਤ ਆਪਾਂ ਮਾਲਾ ਨੂੰ ਜਾਣਾ ਅੱਜ।
ਹਾਂ
ਕਹਿੰਦੀ ਨਾ, ਡੈਡੀ ਤਾਂ ਗਿਆ ਗੱਦੀ ਲੈ ਕੇ।
ਹਾਂ ਬਾਈ, ਤੇਰੇ ਗੁਲਗੁਲਿਆਂ ਦੀ ਤਾਰੀਫ ਆ, ਹੋਰ ਗੱਲਾਂ ਦੀਆਂ ਗੱਲਾਂ।
ਫਿਰ ਮੈਂ ਤੁਹਾਨੂੰ
ਕਚੌਰੀਆਂ ਦੀ ਵੀ ਨਿਆਣਿਆਂ ਨੇ ਕਰਤੀ ਤਕਲੀਫ, ਤੇ ਤਕਲੀਫ ਨਹੀਂ ਕਹਿਣਾ ਤਾਂ ਤਾਰੀਫ।
ਕਰੀ।
ਕਚੌਰੀਆਂ ਦੀ ਹੋ ਗਈ ਤਕਲੀਫ ਮੈਨੂੰ।
ਅੱਛਾ ਜੀ,
ਮੈਨੂੰ ਅਜੇ ਤੱਕ ਮਿਲੀ ਨਹੀਂ ਹੈਗੀ। ਮੈਂ ਪਹਿਲਾਂ ਦੋ ਬਣੀਆਂ ਹੋਈਆਂ ਠੰਡੀਆਂ ਠੰਡੀਆਂ ਖਾ ਲਈਆਂ ਜੀ।
ਤੁਸੀਂ ਕਿਹਾ ਆ ਰਾਤ ਹੀ ਤਾਂ ਹੀ ਮੈਂ ਉਹਦੇ ਵਾਸਤੇ ਵੀ ਰੜੀ ਹੋਈ ਖਾਣੀ।
ਜੈਸਮੀਨ ਕਹਿੰਦੀ ਮੈਨੂੰ ਰਾੜ ਕੇ ਦੇਈ ਐਨ ਹੁਣ। ਹਾਂ, ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ ਮਹਾਰਾਜ।
ਤੁਹਾਨੂੰ ਅਗਲੀ ਵੀਡੀਓ 'ਚ ਇੱਕ ਹੋਰ ਸਰਪ੍ਰਾਈਜ਼ ਮਿਲਣਾ ਈ।
ਟਾ ਟਾ ਟਾ।
ਨਹੀਂ, ਉਹ ਸਰਪ੍ਰਾਈਜ਼ ਹੁਣ ਦੇ ਦਿੰਦੇ ਆ ਆਪਾਂ, ਬਣ ਠਣ ਕੇ ਦਿਖਾ ਦਿਓ ਅਗਲੀ ਵੀਡੀਓ 'ਚ।
ਹੂੰ।
ਉਹ ਪਤਾ ਨਹੀਂ ਯਾਰ, ਦੇਖੀ ਜਾਊਗੀ ਵੀਡੀਓ 'ਚ ਦੇਈ ਜਿਹੜੇ ਸਰਪ੍ਰਾਈਜ਼ ਦੇਣੇ ਆ। ਆਹ ਤੁਹਾਨੂੰ ਦੇ ਦਿਓ ਬਣ ਠਣ ਕੇ।
ਕਿਆ ਹੁਣ ਮੈਨੂੰ ਖਾ ਲੈਣ ਦੋ ਪਹਿਲਾਂ।
ਬਣ ਠਣ ਕੇ ਤਾਂ ਤੂੰ ਐਂ ਗੱਲਾਂ ਕਰਦੀ ਵੀ ਮੈਨੂੰ ਹੁਣ ਬਿਊਟੀ ਪਾਰਲਰ ਨੂੰ ਲੈ ਕੇ ਜਾਊਂਗੀ ਵੀ ਉੱਥੇ ਤਿਆਰ ਹੋ ਕੇ ਆ।
ਲੈ ਅਸੀਂ ਘੱਟ ਆ ਕਿਸੇ ਨਾਲੋਂ।
ਆਪਾਂ ਤਾਂ ਦੇਸੀ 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 ਜੱਟ ਘਲਾੜੀ ਪੱਟ।
ਦੇਸੀ ਜੱਟ ਨੂੰ ਇਹ ਬਣਾਉਣਾ, ਦੇਸੀ ਜੱਟ।
ਹਾਂ, ਠੀਕ ਹੈ ਜੀ, ਮਿਲਦੇ ਆ ਅਗਲੇ ਵਲੌਗ 'ਚ।